ਤੇ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਦਰਿਆ ਵਿੱਚ ਨਹਾਉਣ ਗਏ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਸਤਲੁਜ ਦਰਿਆ ਵਿੱਚ ਇਹ ਛੇ ਦੋਸਤ ਇਕੱਠੇ ਹੋ ਕੇ ਨਹਾਉਣ ਗਏ ਸੀ, ਜਿਨ੍ਹਾਂ ਵਿੱਚੋਂ ਚਾਰ ਪਾਣੀ ਦੇ ਵਹਾਅ ਕਾਰਨ ਦਰਿਆ ਵਿੱਚ ਹੀ ਡੁੱਬ ਗਏ, ਜਦਕਿ ਦੋ ਨੌਜਵਾਨ ਦਰਿਆ ਚੋਂ ਨਿਕਲਣ 'ਚ ਸਫਲ ਰਹੇ, ਪਰ ਇਸ ਘਟਨਾ ਦੌਰਾਨ ਚਾਰ ਨੌਜਵਾਨਾਂ ਦੀ ਡੁੱਬਣ ਕਾਰਨ ਮੌਤ ਹੋ ਗਈ ਹੈ। ਚਾਰੋਂ ਪੱਕੇ ਦੋਸਤ ਦੱਸੇ ਜਾ ਰਹੇ ਨੇ, ਜੋ ਕਿ ਛੁੱਟੀ ਤੋਂ ਬਾਅਦ ਨਹਾਉਣ ਗਏ ਸੀ, ਪਰ ਇਸ ਦੌਰਾਨ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਉਹ ਦਰਿਆ ਦੇ ਵਿੱਚ ਹੀ ਡੁੱਬ ਗਏ। ਤੇ ਲੁਧਿਆਣਾ ਤੋਂ ਇਹ ਅੱਤ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਪਿੰਡ ਕਾਸਾਬਾਦ ਨੇੜੇ ਗਰਮੀ ਤੋਂ ਰਾਹਤ ਪਾਉਣਾ ਉਦੋਂ ਇਹਨਾਂ ਨੌਜਵਾਨਾਂ ਨੂੰ ਮਹਿੰਗਾ ਪੈ ਗਿਆ, ਜਦੋਂ ਸਤਲੁਜ ਦਰਿਆ ਦੇ ਪਾਣੀ ਦੇ ਤੇਜ਼ ਵਹਾਅ ਕਾਰਨ ਚਾਰ ਨੌਜਵਾਨ ਇਸ ਦੇ ਵਿੱਚ ਰੁੜ ਗਏ। ਛੇ ਦੋਸਤ ਦਰਿਆ ਕੰਢੇ ਨਹਾਉਣ ਆਏ ਸਨ ਤੇ ਪਾਣੀ ਦਾ ਵਹਾਅ ਕਾਰਨ ਚਾਰ ਨੌਜਵਾਨ ਦਰਿਆ ਵਿੱਚ ਹੀ ਡੁੱਬ ਗਏ। ਜਾਣਕਾਰੀ ਅਨੁਸਾਰ ਇੱਥੇ ਨੌਜਵਾਨਾਂ ਦੇ ਕੁਝ ਗਰੁੱਪ ਨਹਾਉਣ ਆਏ ਹੋਏ ਸਨ। ਇਹਨਾਂ ਵਿੱਚੋਂ ਛੇ ਨੌਜਵਾਨਾਂ ਦਾ ਗਰੁੱਪ ਸੀ। ਇਹਨਾਂ ਵਿੱਚੋਂ ਚਾਰ ਦੋਸਤ ਸਤਲੁਜ ਦਰਿਆ ਦੇ ਵਿੱਚ ਡੁੱਬ ਗਏ ਨੇ। ਹਾਲਾਂਕਿ ਅਜੇ ਇਹ ਪਤਾ ਨਹੀਂ ਲੱਗ ਸਕਿਆ ਕਿ ਇਹ ਕਿਹੜੇ ਕਾਰਨਾਂ ਕਰਕੇ ਡੁੱਬ ਗਏ ਨੇ। ਜਾਣਕਾਰੀ ਅਨੁਸਾਰ ਨੌਜਵਾਨਾਂ ਦੀ ਸ਼ਨਾਖਤ ਸਮੀਰ ਖਾਨ, ਮਿਸਾਉਲ ਜ਼ਹੀਰ ਅਤੇ ਸ਼ਾਹਬਾਜ਼ ਅੰਸਾਰੀ ਵਜੋਂ ਹੋਈ ਹੈ। ਨੌਜਵਾਨਾਂ ਦੇ ਡੁੱਬਣ ਕਾਰਨ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਉਧਰ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ। ਨੌਜਵਾਨਾਂ ਦੀਆਂ ਲਾਸ਼ਾਂ ਨੂੰ ਲੱਭਣ ਲਈ ਐਸਡੀਆਰਐਫ ਦੀਆਂ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇ। ਤੇ ਚਾਰੋਂ ਨੌਜਵਾਨ ਅਠਾਰਾਂ ਤੋਂ ਵੀਹ ਸਾਲ ਦੀ ਉਮਰ ਦੇ ਦੱਸੇ ਜਾ ਰਹੇ ਨੇ। ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹ ਨੌਜਵਾਨ ਐਤਵਾਰ ਨੂੰ ਦੁਪਹਿਰ ਚਾਰ ਵਜੇ ਦੇ ਲਗਭਗ ਛੁੱਟੀ ਮਨਾਉਣ ਲਈ ਨਹਾਉਣ ਵਾਸਤੇ ਇੱਥੇ ਆਏ ਸਨ। ਉਹ ਇੱਥੇ ਆਪਣੇ ਮੋਟਰਸਾਈਕਲ ਖੜੇ ਕਰਕੇ ਨਹਾਉਣ ਲਈ ਦਰਿਆ ਵਿੱਚ ਚਲੇ ਗਏ ਅਤੇ ਜਦੋਂ ਉਹ ਡੂੰਘੇ ਪਾਣੀ 'ਚ ਉਤਰੇ ਤਾਂ ਪਾਣੀ ਦੇ ਤੇਜ਼ ਵਹਾਅ ਦੀ ਲਪੇਟ 'ਚ ਆ ਗਏ। ਇਸ ਦੌਰਾਨ ਆਸ-ਪਾਸ ਬੈਠੇ ਲੋਕਾਂ ਨੇ ਅਤੇ ਨੌਜਵਾਨਾਂ ਨੇ ਰੌਲਾ ਪਾਇਆ। ਦੋ ਨੌਜਵਾਨਾਂ ਨੂੰ ਤਾਂ ਬਾਹਰ ਕੱਢ ਲਿਆ ਗਿਆ, ਪਰ ਚਾਰ ਨੌਜਵਾਨ ਤੇਜ਼ ਵਹਾਅ ਵਿੱਚ ਰੁੜ ਗਏ। ਫਿਲਹਾਲ ਰੈਸਕਿਊ ਆਪ੍ਰੇਸ਼ਨ ਜਾਰੀ ਹੈ। ਨੌਜਵਾਨਾਂ ਦੀਆਂ ਲਾਸ਼ਾਂ ਨੂੰ ਕੱਢਣ ਲਈ ਲਗਾਤਾਰ ਐਸਡੀਆਰਐਫ ਦੀਆਂ ਟੀਮਾਂ ਕੰਮ ਕਰ ਰਹੀਆਂ ਨੇ। ਐਸਡੀਆਰਐਫ ਨੇ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਵੀ ਤੈਰਨਾ ਨਹੀਂ ਆਉਂਦਾ ਤਾਂ ਉਹ ਦਰਿਆ ਦੇ ਨੇੜੇ ਨਾ ਹੋਣ, ਤਾਂ ਕਿ ਅਜਿਹੀਆਂ ਘਟਨਾਵਾਂ ਨੂੰ ਟਾਲਿਆ ਜਾ ਸਕੇ।
ਚਾਰ ਬੱਚੇ ਨੇ।
ਅੱਛਾ ਜੀ।
ਜੋ ਸਾਨੂੰ ਸੁਣਿਆ ਮਿਲਿਆ।
ਅਤੇ ਜਗ੍ਹਾ ਕਿਹੜੀ ਸਰ ਇਹ?
ਜਿਹੜਾ ਆ ਪੁਆਇੰਟ ਕਾਸਾਬਾਦ।
ਤੇ ਸਰ, ਇਹ ਮਤਲਬ ਕਿਹਾ ਜਾ ਰਿਹਾ ਨਹਾਉਣ ਆਏ ਸੀ ਬੱਚੇ, ਉਦੋਂ ਦੇ ਲਾਪਤਾ ਨੇ।
ਨਹਾਉਣ ਆਏ ਸੀ, ਛੇ ਬੰਦੇ ਨਹਾਉਣ ਆਏ ਸੀ ਸਰ।
ਜੀ।
ਤੇ।
ਦੋ ਬੰਦੇ ਬਚ ਗਏ ਨੇ ਤੇ ਚਾਰ ਬੰਦੇ ਮਿਸ ਹੈ ਤੇ ਆਪਾਂ ਲੱਭ ਰਹੇ ਨੇ ਚਾਰ ਬੰਦੇ ਨੂੰ।
ਜੀ। ਤੇ ਇਹ ਸਰ ਤੁਹਾਡੇ ਵੱਲੋਂ ਜਿਹੜੇ ਰਾਹਤ ਕਾਰਜ ਕਦੋਂ ਤੋਂ ਸ਼ੁਰੂ ਕੀਤੇ ਗਏ ਨੇ?
ਇਹ ਅੱਜ ਸਵੇਰੇ ਸਾਢੇ ਸੱਤ ਤੋਂ ਅੱਠ ਵਜੇ ਤੋਂ ਵਿੱਚ ਆਪਾਂ ਸ਼ੁਰੂ ਕਰ ਦਿੱਤਾ ਸੀ ਕੰਮ।
ਤੇ ਕਿੰਨੇ ਬੰਦੇ ਦੀ ਟੀਮ?
ਸੋਲਾਂ ਬੰਦੇ ਦੀ ਟੀਮ ਲੈ ਕੇ ਮੈਂ ਇੰਚਾਰਜ ਟੀਮ ਦਾ ਦੀਪਕ ਕੁਮਾਰ ਸਬ ਇੰਸਪੈਕਟਰ।
ਅੱਛਾ ਜੀ।
ਸੋਲਾਂ ਬੰਦੇ ਟੀਮ ਲੈ ਕੇ ਆਇਆ ਮੈਂ, ਰੈਸਕਿਊ ਟੀਮ ਚਲਦੀ ਪਈ।
ਤੇ ਤੇ ਸਰ ਕੁਝ ਪਤਾ ਲੱਗਿਆ ਕੁਝ?
ਲੱਭੇ ਜਾ ਸਕਦੇ ਨੇ ਕਿਸ ਤਰੀਕੇ ਨਾਲ?
ਕੋਸ਼ਿਸ਼ 'ਚ ਲੱਗੇ ਹੈ। ਅ, ਹੁਣ ਤੱਕ ਇਸ ਟਾਈਮ ਤੱਕ ਕੁਝ ਨਹੀਂ ਪਤਾ ਲੱਗਿਆ, ਅੱਗੇ ਜਿੱਦਾਂ ਪਤਾ ਲੱਗੂਗਾ ਤੁਹਾਨੂੰ ਦੱਸ ਦਿੱਤੇ ਜਾਊਗਾ।
ਅਮੂਮਨ ਸਰ ਕਹਿੰਦੇ ਨੇ ਕਿ ਜਿਹੜੀ ਬਾਡੀ ਪਾਣੀ ਦੇ ਵਿੱਚ ਡੁੱਬਦੀ ਆ, ਉਹ ਚੌਵੀ ਘੰਟੇ ਬਾਅਦ ਉੱਪਰ ਆ ਜਾਂਦੀ ਆ।
ਨਹੀਂ, ਚੌਵੀ ਘੰਟੇ ਬਾਅਦ ਨਹੀਂ, ਬਹੱਤਰ ਘੰਟੇ ਬਾਅਦ। ਚੌਵੀ ਘੰਟੇ, ਬਹੱਤਰ ਘੰਟੇ ਬਾਅਦ।
ਬਹੱਤਰ ਘੰਟੇ ਬਾਅਦ।
ਫਿਰ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਲੱਭ ਰਹੇ ਹਾਂ। ਪਾਣੀ ਦਾ ਬਹਾਅ ਹੈ ਨਾ, ਬਹਾਅ 'ਚ ਆਪਾਂ ਕੋਸ਼ਿਸ਼ ਕਰ ਰਹੇ ਹਾਂ।
ਸਰ, ਕਹਿ ਸਕਦੇ ਬੱਚੇ ਫਸੇ ਹੋਣਗੇ ਇੱਥੇ?
ਹੋ ਸਕਦਾ ਮੇਬੀ, ਤਾਂ ਹੀ ਸਕੂਬਾ ਸੈਟ ਲਾ ਕੇ ਆਪਾਂ ਕੋਸ਼ਿਸ਼ ਕਰ ਰਹੇ ਹਾਂ।
ਠੀਕ ਠੀਕ ਹੈ।
ਤੇ ਪਾਣੀ ਦੇ ਬਹਾਵ ਕਰਕੇ ਅੱਜ ਲੱਗਦਾ ਕਿ ਅੱਗੇ ਵੀ ਜਾ ਸਕਦੇ ਨੇ?
ਹਾਂ, ਅੱਗੇ ਵੀ ਜਾ ਸਕਦੇ ਹਾਂ, ਹੰਡਰਡ ਪਰਸੈਂਟ, ਇਹਦੇ ਵਿੱਚ ਕੋਈ ਡਾਊਟ ਨਹੀਂ। ਜਾਂ ਬੋਡੀ ਰੇਤਾ 'ਚ ਫਸ ਵੀ ਸਕਦੀ ਹੈ, ਅੱਗੇ ਵੀ ਜਾ ਸਕਦੀ ਹੈ। ਆਪਾਂ ਕੋਸ਼ਿਸ਼ ਕਰ ਰਹੇ ਹਾਂ, ਸਾਡੀ ਟੀਮ ਲੱਗੀ ਹੋਈ ਹੈ।
ਸਰ, ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੇ ਅਪੀਲ ਕਿ ਜਿਹਨੂੰ ਤੈਰਨਾ ਆਵੇ ਨਾ, ਉਹ ਆਵੇ, ਬਾਕੀ ਨਾ ਆਵੇ। ਪਾਣੀ ਦੇ ਤਾਰ ਵਿੱਚ ਐਵੇਂ ਫਸ ਜਾਊਗਾ, ਡੁੱਬ ਜਾਊਗਾ। ਆ ਦੇਖੋ, ਕੱਲ ਇਨਸੀਡੈਂਟ ਇਹਦੇ ਕਰਕੇ ਹੋਇਆ।
ਤੇ ਸਰ ਦਰਿਆ ਦੀ ਡੂੰਘਾਈ ਕਿੰਨੀ ਕੁ ਹੋ ਸਕਦੀ ਹੈ?
ਅਗਰ ਉਹਨੂੰ ਮਾੜਾ ਮੋਟਾ ਤੈਰਨਾ ਆਉਂਦਾ।
ਕਿਉਂਕਿ ਤੁਹਾਡੇ ਵੱਲੋਂ ਤਾਂ ਅੱਛਾ ਜੀ, ਪੱਚੀ ਤੀਹ ਫੁੱਟ ਤੋਂ ਹੀ ਵੱਧ ਹੈ।
ਸਟਾਰਟਿੰਗ ਪੁਆਇੰਟ ਤੋਂ ਦਸ ਫੁੱਟ ਤੋਂ ਹੈ, ਅੱਗੇ ਤੋਂ ਕਾਫੀ ਹੋ। ਜ਼ਿਆਦਾ ਹੋਣਾ।
ਤੇ ਸਰ ਇਹ ਕਹਿੰਦੇ ਇਹ ਵੀ ਹੈ ਕਿ ਪਿੱਛੇ ਵੀ ਕੋਈ ਬੱਚਾ ਕੋਈ ਅ, ਦੂਰੀ ਤੇ ਕੋਈ ਮਰਿਆ।
ਇੱਕ ਡੁੱਬਿਆ ਵਾ।
ਆ, ਅੱਧਾ ਕਿਲੋਮੀਟਰ ਅੱਗੇ ਇੱਕ ਬੱਚਾ ਹੋਰ ਡੁੱਬਿਆ।
ਅੱਛਾ ਜੀ, ਉੱਥੇ ਵੀ ਟੀਮਾਂ ਲੱਗੀਆਂ ਕੋਈ?
ਤੇ ਅਸੀਂ ਕਰ ਰਹੇ ਨੇ ਉਹ।
ਅੱਛਾ, ਉੱਥੇ ਵੀ ਲੱਗੇ ਮਤਲਬ ਤੁਹਾਡੇ ਵੱਲੋਂ।
ਅਸੀਂ ਵੀ ਉਹਨੂੰ ਵੀ ਲੱਭ ਰਹੇ, ਇਹਨੂੰ ਵੀ ਲੱਭ ਰਹੇ।
ਠੀਕ ਹੈ। ਠੀਕ।
ਟੋਟਲ ਪੰਜ ਬੰਦੇ ਦੀ ਅਸਾਂ ਰੈਸਕਿਊ ਕਰ ਰਹੇ ਨੇ। ਬਾਕੀ ਦੇਖਦੇ ਹਾਂ ਸੋ ਅਬ ਕਿੰਨੀ ਜਲਦੀ ਆਪਾਂ ਕਰ ਪਾਉਂਦੇ ਆਪਣੇ ਕੰਮ ਤੇ ਕਾਮਯਾਬ।
ਠੀਕ ਠੀਕ ਹੈ।
ਤਾਂ ਲੁਧਿਆਣਾ ਦੇ ਪਿੰਡ ਕਾਸਾਬਾਦ 'ਚ ਐਤਵਾਰ ਨੂੰ ਸਤਲੁਜ ਦਰਿਆ ਵਿੱਚ ਨਹਾਉਣ ਆਏ ਛੇ ਵਿੱਚੋਂ ਚਾਰ ਦੋਸਤ ਪਾਣੀ ਦੇ ਤੇਜ਼ ਵਹਾਅ 'ਚ ਰੁੜ ਗਏ ਨੇ। ਦੋ ਦੋਸਤਾਂ ਨੇ ਰੌਲਾ ਪਾਇਆ ਅਤੇ ਲੋਕਾਂ ਨੂੰ ਇਕੱਠਾ ਕੀਤਾ ਅਤੇ ਫਿਰ ਪੁਲਿਸ ਨੂੰ ਸੂਚਨਾ ਦਿੱਤੀ। ਦੇਰ ਰਾਤ ਤੱਕ ਥਾਣਾ ਸਲੇਮ ਟਾਬਰੀ ਦੀ ਪੁਲਿਸ ਗੋਤਾਖੋਰਾਂ ਦੀ ਮਦਦ ਨਾਲ ਚਾਰਾਂ ਦੀ ਭਾਲ ਕਰ ਰਹੀ ਹੈ। ਨੌਜਵਾਨਾਂ ਦੀ ਪਹਿਚਾਣ ਸਮੀਰ, ਮਿਸਾਉਲ, ਜ਼ਹੀਰ ਅਤੇ ਸ਼ਾਹਬਾਜ਼ ਅੰਸਾਰੀ ਵਜੋਂ ਹੋਈ ਹੈ। ਫਿਲਹਾਲ ਇਹਨਾਂ ਦੀ ਉਮਰ ਅਠਾਰਾਂ ਤੋਂ ਵੀਹ ਸਾਲ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਕਿ ਲੱਭਣ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਹੈ ਕਿ ਨੌਜਵਾਨ ਦਰਿਆ ਦੇ ਵਿੱਚ ਹੀ ਫਸੇ ਹੋ ਸਕਦੇ ਨੇ ਜਾਂ ਫਿਰ ਹੋ ਸਕਦਾ ਹੈ ਕਿ ਪਾਣੀ ਦੇ ਵਹਾਅ ਕਾਰਨ ਉਹਨਾਂ ਦੀਆਂ ਲਾਸ਼ਾਂ ਰੁੜ ਕੇ ਕਿਧਰੇ ਦੂਰ ਚਲੀਆਂ ਗਈਆਂ ਹੋਣ। Bureau report, Central Punjab T V.